ਇੱਕ ਪੱਖ ਜਿਹੜਾ ਗੁਰੂ ਨਾਨਕ ਸਾਹਿਬ ਜੀ ਦਾ ਸਾਰਿਆਂ ਨੇ ਸਰਵਣ ਕੀਤਾ ਤੇ ਬੜਾ ਜ਼ੋਰ ਲਾਇਆ ਲੋਕਾਂ ਨੇ, ਖਾਸ ਕਰਕੇ ਜਿਹੜੇ ਆਪਣੇ ਆਪ ਨੂੰ ਸੰਤ ਮਹਾਂਪੁਰਸ਼ ਕਹਾਉਂਦੇ ਨੇ ਨਾ, ਉਹਨਾਂ ਨੇ ਇਸ ਗੱਲ ਤੇ ਗੁਰੂ ਨਾਨਕ ਸਾਹਿਬ ਜੀ ਦੇ ਇਸ ਪੱਖ ਤੇ ਬੜਾ ਜ਼ੋਰ ਲਾਇਆ। ਗੁਰੂ ਨਾਨਕ ਸਾਹਿਬ ਦੇ ਕੋਲ ਮਾਲਾ ਹੈ, ਉਹ ਜਿੱਥੇ ਵੀ ਜਾਂਦੇ ਨੇ ਉਹਨਾਂ ਦੇ ਹੱਥ ਦੇ ਵਿੱਚ ਮਾਲਾ ਹੈ, ਜਾਂ ਜਿੱਥੇ ਬੈਠੇ ਨੇ ਸੋਹਣਾ ਬਿਸਤਰ ਵਿਛਿਆ ਹੋਇਆ, ਪਿੱਛੇ ਗੱਦਾ ਲੱਗਾ ਹੋਇਆ, ਗੁਰੂ ਨਾਨਕ ਸਾਹਿਬ ਨੇ ਬਸਤਰ ਚਿੱਟੇ ਪਾਏ ਨੇ। ਇਸ ਪੱਖ ਤੇ ਬੜਾ ਜ਼ੋਰ ਲਾਇਆ ਸਾਰਿਆਂ ਨੇ। ਕਿਸੇ ਨੇ ਇਸ ਗੱਲ ਨੂੰ ਨਹੀਂ ਪ੍ਰਚਾਰਿਆ। ਉਹ ਦੁਨੀਆ ਦੇ ਲੋਕੋ, ਗੁਰੂ ਨਾਨਕ ਸਾਹਿਬ ਨੇ ਕਰਤਾਰਪੁਰ ਖੇਤੀ ਵੀ ਕੀਤੀ ਹੈ। ਹਲ ਚਲਾਉਣ ਲੱਗਿਆਂ ਉਹ ਦੋਵਾਂ ਬਲਦਾਂ ਦੀਆਂ ਜਿਹੜੀਆਂ ਲਗਾਮਾਂ, ਜਿਹਨੂੰ ਰੱਸੇ ਕਹਿ ਲਈਏ, ਉਹ ਇੱਕ ਹੱਥ ਦੇ ਵਿੱਚ ਤੇ ਇੱਕ ਹੱਥ ਜਿਹੜਾ ਉਹ ਹਲ ਦੇ ਮੁੱਠੇ ਨੂੰ। ਤੇ ਗੁਰੂ ਨਾਨਕ ਸਾਹਿਬ ਮਾਲਾ ਜਿਹੜੀ ਸੀ ਕਦੋਂ ਫੜਦੇ ਸੀ? ਉਸ ਸਮੇਂ ਜਦੋਂ ਹਲ ਚਲਾਉਂਦੇ ਸੀ। ਤੇ ਸੋਚੋ ਜਰਾ ਵੀ ਹਲ ਚਲਾਉਂਦਿਆਂ ਹੋਇਆਂ ਜਿਹੜੇ ਬਲਦ ਨੇ ਉਹਨਾਂ ਨੂੰ ਵੀ ਕੰਟਰੋਲ ਕਰਨਾ ਹੈ, ਮੋੜਨਾ ਹੈ ਸੱਜੇ ਖੱਬੇ, ਜ਼ਮੀਨ ਦੀ ਵਾਹੀ ਕਰਨੀ ਹੈ, ਹਲ ਵੀ ਪਕੜ ਕੇ ਰੱਖਣਾ, ਸੁਚੇਤਤਾ ਵੀ ਚਾਹੀਦੀ ਹੈ। ਤੇ ਗੁਰੂ ਨਾਨਕ ਸਾਹਿਬ ਨੇ ਮਾਲਾ ਫਿਰ ਉਸ ਸਮੇਂ ਕਦੋਂ ਫੇਰਦੇ ਹੁੰਦੇ ਸੀ? ਜਦੋਂ ਹਲ ਚਲਾਉਂਦੇ ਸੀ। ਇਹਦਾ ਮਤਲਬ ਰੱਬ ਨੂੰ ਯਾਦ ਨਹੀਂ ਸੀ ਕਰਦੇ ਉਸ ਸਮੇਂ? ਪ੍ਰਮਾਤਮਾ ਦਾ ਸਿਮਰਨ ਕਰਨਾ ਹੈ ਤੇ ਉਹ ਪ੍ਰਮਾਤਮਾ ਦਾ ਸਿਮਰਨ ਹਰ ਸਮੇਂ, ਕੰਮਕਾਰ ਕਰੀ ਜਾਓ, ਅੰਦਰ ਯਾਦ ਚੱਲਣੀ ਚਾਹੀਦੀ ਹੈ, ਅੰਦਰ ਸਿਮਰਨ ਚੱਲਣਾ ਚਾਹੀਦਾ ਹੈ। ਜ਼ਰੂਰੀ ਨਹੀਂ ਵੀ ਜਿਹਨੇ ਮਾਲਾ ਪਕੜੀ ਹੈ ਉਹ ਹੀ ਸਿਮਰਨ ਕਰ ਰਿਹਾ ਹੈ। ਬਾਬਾ ਕਬੀਰ ਜੀ ਕਹਿੰਦੇ, ਮੇਰੇ ਵਾਸਤੇ ਸਿਮਰਨ ਨਹੀਂ, ਮੇਰੇ ਵਾਸਤੇ ਮਾਲਾ ਜਿਹੜੀ ਹੈ ਉਹ ਮੇਰੀ ਰਸਨਾ ਹੀ ਹੈ, ਵੀ ਮੇਰੀ ਰਸਨਾ ਦੇ ਉੱਪਰ ਪ੍ਰਮਾਤਮਾ ਦਾ ਨਾਮ।